ਫਤਿਹ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸੰਧੂ ਸਾਹਿਬ।
ਵਿਰਕ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਲੋਕਾਂ ਦਾ ਜਿਹੜਾ ਹਾਲ ਚਾਲ ਜਾਣਨ ਲਈ ਸੀਐਮ ਪੰਜਾਬ ਆਉਂਦੇ ਰਹੇ ਤੇ ਲੋਕਾਂ ਨੇ ਉਹਨਾਂ ਨੂੰ ਹਰ ਚੀਜ਼ ਨੂੰ ਡਰਾਮਾ ਸਮਝਿਆ। ਹੁਣ ਟੀਵੀ ਚੈਨਲਾਂ ਤੋਂ ਪਤਾ ਲੱਗਾ ਕਿ ਸੀਐਮ ਭਗਵੰਤ ਮਾਨ ਜਿਹੜੇ ਹੈਗੇ ਉਹ ਬਿਮਾਰ ਹੋ ਗਏ ਤੇ ਲੋਕੀ ਹਜੇ ਵੀ ਇਹਨੂੰ ਡਰਾਮਾ ਹੀ ਸਮਝੀ ਜਾ ਰਹੇ ਹੈ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਇੱਕ ਗੱਲ ਤਾਂ ਸੰਧੂ ਸਾਹਿਬ ਬੜੀ ਸਮਝਣ ਵਾਲੀ ਤੇ ਸੋਚਣ ਵਾਲੀ ਹੈ ਕਿ ਡਰਾਮੇ ਕਰਨ 'ਚ ਤਾਂ ਸਾਡਾ ਮੁੱਖ ਮੰਤਰੀ ਟੌਪ ਤੇ ਹੈ ਜੀ, ਇੱਕ ਨੰਬਰ ਤੇ ਹੈ। ਜਿਸ ਤਰ੍ਹਾਂ ਦਾ ਉਹਦਾ ਪਿਛਲਾ ਆਪਦਾ ਉਹ ਕਲਾਕਾਰੀ ਵਾਲਾ ਕਿਰਦਾਰ ਸੀ, ਉਹਨੇ ਸਰਕਾਰ 'ਚ ਵੀ ਬਖੂਬੀ ਉਹ ਨਿਭਾਇਆ। ਜੀ। ਇਹਨਾਂ ਡਰਾਮਿਆਂ ਕਰਕੇ ਹੀ ਇਹਦੀ ਸਰਕਾਰ ਆਈ ਹੈ। ਪਰ ਹੁਣ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਨੇ ਵੀ ਯਾਰ, ਇੱਥੇ ਡਰਾਮਿਆਂ ਨਾਲ ਤਾਂ ਢਿੱਡ ਨਹੀਂ ਭਰਨਾ।
ਜੀ ਜੀ।
ਇਹ ਗੱਲ ਵੀ ਕੰਧ ਤੇ ਲਿਖਿਆ ਸੱਚ ਹੈ ਵੀ ਮੁੱਖ ਮੰਤਰੀ ਹਰ ਕੰਮ 'ਚ ਡਰਾਮਾ ਕਰਦਾ ਹੈ। ਭਾਵੇਂ ਉਹ ਕੋਈ ਸਮਾਜ ਦਾ ਕੰਮ ਹੈ, ਰਾਜਨੀਤਿਕ ਦਾ ਕੰਮ ਹੈ, ਚਾਹੇ ਉਹ ਧਾਰਮਿਕ ਦਾ ਤੌਰ ਤੇ ਕੰਮ ਹੈ, ਸਭ 'ਚ ਡਰਾਮਾ ਕਰਦਾ ਹੈ। ਹੁਣ ਜਿਹੜੀ ਬੀਤੇ ਦਿਨਾਂ ਤੋਂ ਗੱਲ ਚਰਚਾ ਚੱਲ ਰਹੀ ਹੈ, ਉਹ ਡਰਾਮਾ ਵੀ ਹੈ। ਹੁਣ ਅੱਜ ਵਾਲੀ ਜਿਹੜੀ ਗੱਲ ਹੈ, ਉਹ ਅੱਜ ਵਾਲੀ ਗੱਲ ਦੇ ਵਿੱਚ ਵੀ ਲੋਕ ਇਹਨੂੰ ਕਹਿੰਦੇ ਵੀ ਡਰਾਮਾ ਕਰਾਰ ਤਾਂ ਦੇ ਰਹੇ ਹੈ ਕਿ ਹੜ੍ਹਾਂ ਦੀ ਸਥਿਤੀ ਕਾਰਨ ਇਸ ਵੇਲੇ ਪੰਜਾਬ ਸਰਕਾਰ ਬਿਲਕੁਲ ਫੇਲ ਹੋ ਗਈ। ਲੋਕਾਂ ਦੇ ਨਜ਼ਰੀਏ ਵਿੱਚ ਸਰਕਾਰ ਜਿਹੜੀ ਹੈ ਖਤਮ ਹੋ ਚੁੱਕੀ ਹੈ। ਇਸ ਕਰਕੇ ਹੋ ਸਕਦਾ ਮੁੱਖ ਮੰਤਰੀ ਕੋਈ ਸਿੰਪਥੀ ਲੈਣ ਲਈ ਇਹ ਡਰਾਮਾ ਕਰ ਰਿਹਾ ਹੋਵੇ। ਪਰ ਮੈਂ ਇਹ ਗੱਲ ਨੂੰ ਮੰਨਦਾ ਕਿ ਮੁੱਖ ਮੰਤਰੀ ਇਹ ਤੋਂ ਹੜ੍ਹਾਂ ਆਉਣ ਤੋਂ ਪਹਿਲਾਂ ਕਰੀਬ 10 ਵਾਰੀ ਪਹਿਲਾਂ 3 ਸਾਲਾਂ 'ਚ ਹਸਪਤਾਲ ਜਾ ਆਏ ਆ। ਉਹਨਾਂ ਦੀ ਸਿਹਤ ਦਾ ਅੰਦਾਜ਼ਾ ਵੀ ਲਾਇਆ ਜਾ ਸਕਦਾ ਵੀ ਉਹ ਕਿਸ ਹਾਲਾਤ ਚੋਂ ਗੁਜ਼ਰ ਰਹੇ ਆ। ਬੀਤੇ ਸਮੇਂ 'ਚ ਆਪਾਂ ਕਈ ਘਟਨਾਵਾਂ ਇਹੋ ਜਿਹੀਆਂ ਵੇਖੀਆਂ। ਤੇ ਮੁੱਖ ਮੰਤਰੀ ਸਾਹਿਬ ਜਿਹੜੇ ਲਹਿਜੇ 'ਚ ਜਦੋਂ ਜਹਾਜ਼ ਛੱਡਿਆ, ਉਹ ਲਹਿਜਾ ਕਿਹੋ ਜਿਹਾ ਸੀ ਉਹਨਾਂ ਦਾ ਬੋਲਣ ਚਾਲਣ ਦਾ। ਜਿਸ ਦਿਨ ਇੱਥੇ ਆਪਣੇ ਫਿਰੋਜ਼ਪੁਰ ਆਏ ਆ, ਉਸ ਦਿਨ ਉਹ ਕੀ ਢੰਗ ਰੰਗ ਸੀ। ਹੋਰ ਬੜੀਆਂ ਥਾਵਾਂ ਤੇ ਢੰਗ ਰੰਗ ਉਹਨਾਂ ਦਾ ਇਹੋ ਜਿਹਾ ਵੇਖਣ ਨੂੰ ਮਿਲਿਆ। ਤੇ ਆਟੋਮੈਟਿਕਲ ਗੱਲ ਹੈ ਜੀ, ਸਿਹਤ ਖਰਾਬ ਤਾਂ ਹੋਣੀ ਹੋਣੀ ਹੈ।
ਜੀ, ਬਿਲਕੁਲ।
ਹਾਂਜੀ, ਕੁਦਰਤੀ ਗੱਲ ਹੈ। ਇਹ ਤਾਂ ਆਪਣੇ ਆਲੇ ਦੁਆਲੇ, ਆਪਣੇ ਘਰ ਪਰਿਵਾਰਾਂ ਦੇ ਵਿੱਚ ਵੀ ਆਪਾਂ ਵੇਖਦੇ ਆ ਵੀ ਜਦੋਂ ਹੱਦ ਤੋਂ ਗੱਲ ਕੋਈ ਵੱਧ ਜੇ ਖਾਣ ਪੀਣ ਵਾਲੀ, ਤੇ ਫਿਰ ਸਿਹਤ ਖਰਾਬ ਹੁੰਦੀ ਹੁੰਦੀ ਹੈ ਨਾ।
ਜੀ, ਜੀ।
ਇਸ ਕਰਕੇ ਇਹ ਦੋਵੇਂ ਪੱਖ ਹੀ ਹੋ ਸਕਦੇ ਨੇ। ਡਰਾਮਾ ਵੀ ਹੋ ਸਕਦਾ ਹੈ। ਹਾਂਜੀ, ਤੇ ਨਾਲ ਜਿਹੜੀ ਉਹ ਸਿਹਤ ਵਾਲਾ ਕੰਮ ਹੈ, ਉਹ ਵੀ ਹੋ ਸਕਦਾ ਹੈ। ਹੁਣ ਇਹ ਜਿਹੜੀਆਂ ਗੱਲਾਂ ਉਘੜ ਕੇ ਅਜੇ ਥੋੜੇ ਸਮੇਂ ਬਾਅਦ ਬਾਹਰ ਆਉਣਗੀਆਂ ਵੀ ਕੀ ਬਣਿਆ ਹੈ, ਕੀ ਅਸਲੀ ਕਹਾਣੀ ਹੈ, ਕਿ ਵਾਕਿਆ ਹੀ ਇਹ ਹੜ੍ਹਾਂ ਦੀ ਸਥਿਤੀ ਜਿਹੜੀ ਬਣੀ ਪਈ ਹੈ, ਜਾਂ ਅੱਜ ਕੇਜਰੀਵਾਲ ਆ ਰਿਹਾ ਸੀ, ਹੁਣ ਕੇਜਰੀਵਾਲ ਨੂੰ ਉੱਥੇ ਚੰਡੀਗੜ੍ਹ ਉਹਦਾ ਪਤਾ ਲੈਣ ਜਾਣਾ ਪਿਆ। ਉਹ ਕੇਜਰੀਵਾਲ ਕਿਸ ਮਨਸੂਬੇ ਨਾਲ ਆ ਰਿਹਾ ਇੰਨੇ ਦਿਨ ਪਾ ਕੇ, ਹਨਾ ਜੀ? ਕੇਜਰੀਵਾਲ ਤਾਂ ਨਹੀਂ ਕੋਈ ਇਹੋ ਜਿਹਾ ਧਮਾਕਾ ਕਰੂ ਸੀ ਕਿ ਭਗਵੰਤ ਮਾਨ ਨੂੰ ਹੋ ਸਕਦਾ ਕੁਰਸੀ ਤੋਂ ਹੱਥ ਧੋਣੇ ਪੈਣ। ਹਾਂਜੀ, ਉਹਦੇ ਤੋਂ ਡਰਦਿਆਂ ਕਿਤੇ ਡਰਾਮਾ ਕਰ ਲਿਆ ਗਿਆ ਹੋਵੇ। ਤੇ ਕੀ ਵਾਕਿਆ ਹੀ ਸੱਚ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਬਿਮਾਰ ਨੇ? ਇਹ ਗੱਲਾਂ ਜਿਹੜੀਆਂ ਇਹ ਗਰਭ 'ਚ ਨੇ, ਇਹ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਅਜੇ ਤੈਅ ਕਰੇਗਾ ਕਿ ਇਹ ਡਰਾਮਾ ਹੈ ਜਾਂ ਸੱਚੀ ਬਿਮਾਰੀ ਹੈ।
ਵਿਰਕ ਸਾਹਿਬ, ਇਹਦੇ ਨਾਲ ਜੁੜਦੀ ਗੱਲ ਹੀ ਹੈ ਵੀ ਤੁਸੀਂ ਇੱਕ ਦੋ ਦਿਨ ਪਹਿਲਾਂ ਵੇਖਿਆ ਹੋਣਾ ਕਿ ਜਦੋਂ ਲੋਕਾਂ ਦੀ ਜਾਨ ਸੁੱਕਦੀ ਹੈ ਨਾ, ਲੋਕੀ ਰੱਬ ਅੱਗੇ ਅਰਦਾਸ ਕਰਦੇ। ਇਸੇ ਤਰ੍ਹਾਂ ਹੀ ਗਿਆਨੀ ਰਘਬੀਰ ਸਿੰਘ ਜੀ ਸੱਚਖੰਡ ਦੇ ਜਿਹੜੇ ਆਪਣੇ ਹੈੱਡ ਗ੍ਰੰਥੀ ਸਾਹਿਬ ਆ, ਉਹਨਾਂ ਨੇ ਵੀ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਸੀ। ਕਿਤੇ ਉਹ ਅਰਦਾਸ ਤਾਂ ਨਹੀਂ ਪੂਰੀ ਹੋ ਗਈ ਲੱਗਦਾ?
ਨਹੀਂ, ਵੇਖੋ, ਗੱਲ ਇਹ ਆ ਵੀ ਚਲੋ ਅਸੀਂ ਤਾਂ ਸਲਾਮਤੀ ਇਸ ਗੱਲ ਦੀ ਮੰਨਦੇ ਆ ਕਿ ਇਹ ਸੂਬਾ ਵੀ ਸਲਾਮਤ ਰਵੇ ਤੇ ਇੱਥੇ ਜਿਹੜਾ ਹਰ ਮਤਲਬ ਬਸ਼ਿੰਦਾ ਉਹ ਵੀ ਸਲਾਮਤ ਰਵੇ, ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਸਲਾਮਤ ਰੱਖੇ। ਪਰ ਗੱਲ ਇਹ ਆ ਵੀ ਜਦੋਂ ਕਿਸੇ ਦੀ ਦੁਖੀ ਆਤਮਾ ਦੀ ਜਿਹੜੀ ਅਰਦਾਸ ਹੁੰਦੀ ਹੈ ਨਾ ਸੰਧੂ ਸਾਹਿਬ, ਉਹ ਅਰਦਾਸਾਂ ਦੇ ਵਿੱਚ ਵੀ ਕਈ ਵਾਰ ਇਹੋ ਜਿਹੀ ਗੱਲ ਹੁੰਦੀ ਹੈ ਵੀ ਉਹ ਜਿਹੜੇ ਲੱਛਣ ਨੇ ਉਹ ਸਾਹਮਣੇ ਆ ਜਾਂਦੇ ਨੇ ਜੀ। ਸੋ ਮੈਂ ਨਹੀਂ ਇਸ ਗੱਲ ਨੂੰ ਚਾਹੁੰਦਾ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਰੱਖਣ।
ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।